ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਣੇ ਕੋਲੇ ਆਇਆ ਇੱਕ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਤੇ ਇਹਦੇ ਨਾਲ ਆਪਾਂ ਜਿਹੜਾ ਦੇਖੋ ਇਹ ਵਾਲਾ ਪਲੇਨ ਸਟੱਫ ਦਾ, ਫਿਓਨਾ ਦਾ ਜਿਹੜਾ ਇਹ ਸਟੱਫ ਹੈ ਤੇ ਇਹਦੇ ਨਾਲ ਜਿਹੜਾ ਆਪਾਂ ਇਸ ਦੁਪੱਟੇ ਨਾਲ ਰੈਡੀ ਕਰਨਾ। ਤੇ ਇਹਦੇ ਵਿੱਚ ਆਪਾਂ ਦੇਖੋ ਇਸ ਤਰ੍ਹਾਂ ਦਾ ਕਲਰ ਪਾ ਕੇ ਤੇ ਇਹਨੂੰ ਸੂਟ ਨੂੰ ਜਿਹੜੀ ਇਹਦੀ ਆਪਾਂ ਮੈਚਿੰਗ ਕਰਨੀ ਹੈ। ਤੇ ਲਓ ਜੀ, ਦੁਪੱਟਾ ਸੋਹਣਾ ਸੀ, ਇਸ ਲਈ ਉਹਨਾਂ ਨੇ ਪਲੇਨ ਸੂਟ ਲੈ ਕੇ ਤੇ ਇਹਦੀ ਮੈਚਿੰਗ ਲਈ ਜਿਹੜਾ ਸੂਟ ਆਪਾਂ ਨੂੰ ਫੜਾਇਆ। ਤੇ ਅੱਜ ਆਪਾਂ ਦੱਸਦੇ ਹਾਂ ਵੀ ਆਪਾਂ ਇਹਨੂੰ ਕਿਵੇਂ ਮੈਚਿੰਗ ਕਰਾਂਗੇ ਇਹਦੀ ਆਪਾਂ ਤੇ ਕਿਸ ਤਰ੍ਹਾਂ ਇਹਨੂੰ ਆਪਾਂ ਵਰਕ ਕਰਾਂਗੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਆਪਾਂ ਹੈਵੀ ਜਿਹੇ ਵਰਕ ਦੇ ਨਾਲ ਇਹਨੂੰ ਆਪਾਂ ਅੱਜ ਬਣਾਉਣ ਲੱਗੇ ਹਾਂ। ਤੇ ਚਲੋ ਜੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਓ, ਐਂਡ ਤੱਕ ਵੀਡੀਓ ਤੇ ਬਣੇ ਰਹੋ, ਕਿਉਂਕਿ ਤੁਹਾਨੂੰ ਪਤਾ ਹੀ ਆਪਾਂ ਡੇਲੀ ਨਵੇਂ-ਨਵੇਂ ਵਰਕ ਜਿਹੜੇ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ। ਤੇ ਲਓ ਜੀ, ਤੁਸੀਂ ਉਹਨਾਂ ਵਰਕਾਂ ਨੂੰ ਬਹੁਤ ਜ਼ਿਆਦਾ ਪਿਆਰ ਵੀ ਕਰਦੇ ਹੋ ਤੇ ਇਸ ਲਈ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਡੇਲੀ ਕੋਈ ਨਾ ਕੋਈ ਵੀਡੀਓ ਜ਼ਰੂਰ ਲੈ ਕੇ ਆਈਏ ਤੇ ਜਿੱਥੇ ਤੁਹਾਨੂੰ ਨਵੇਂ-ਨਵੇਂ ਆਈਡੀਏ ਮਿਲ ਸਕਣ, ਹਨਾ, ਆਪਣੇ ਵੇਸਟ ਪਏ ਦੁਪੱਟਿਆਂ ਦੇ ਨਾਲ ਤੁਸੀਂ ਇਸ ਤਰ੍ਹਾਂ ਦੇ ਕਿਵੇਂ ਵੀ ਸੂਟ ਜਿਹੜੇ ਰੈਡੀ ਕਰਵਾ ਸਕੋ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਸੂਟ ਨੂੰ ਫਰੇਮ ਤੇ ਲਗਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਨੂੰ ਕਿਹੜਾ ਵਰਕ ਦੇ ਕੇ ਤਿਆਰ ਕਰਾਂਗੇ। ਤੇ ਵੀਡੀਓ ਨੂੰ ਇੱਥੋਂ ਹੀ ਕੰਟੀਨਿਊ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਫਰੇਮ ਲਗਾ ਲਈਏ ਤੇ ਨਿਸ਼ਾਨੀਆਂ ਲਗਾ ਲਈਏ, ਫਿਰ ਆਪਾਂ ਇਸ ਸੂਟ ਨੂੰ ਕਰਦੇ ਹਾਂ ਰੈਡੀ। ਤੇ ਲਓ ਜੀ, ਚੁੰਨੀ ਨਾਲ ਕਿਹੜਾ ਆਪਾਂ ਇੱਕ ਫਰੇਮ ਤਿਆਰ ਕਰ ਚੁੱਕੇ ਹਾਂ ਤੇ ਆਪਾਂ ਵੀਡੀਓ ਨਹੀਂ ਬਣਾਈ ਸੀ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਹੈ। ਤੇ ਹੁਣ ਬਸ ਆਪਾਂ ਦੂਸਰਾ ਫਰੇਮ ਲਗਾਉਣ ਲੱਗੇ ਸੀ ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਦਈਏ। ਲਓ ਜੀ, ਕੁਛ ਇਸ ਤਰ੍ਹਾਂ ਦਾ ਆਪਾਂ ਜਿਹੜਾ ਪੱਲਾ ਇਹਦਾ ਤਿਆਰ ਕੀਤਾ ਆਪਣੀ ਸ਼ਰਟ ਦਾ। ਲਓ ਜੀ, ਹਲਕਾ ਫੁਲਕਾ ਤੇ ਕਿਉਂਕਿ ਛੋਟੀ ਉਮਰ ਦੇ ਬੱਚੇ ਦਾ, ਬੇਟੀ ਦਾ ਸੂਟ ਆ ਹਨਾ ਇਹ, ਤੇ 17 ਕੁ ਇੰਚ ਆਪਾਂ ਇਹਦਾ ਘੇਰਾ ਰੈਡੀ ਕਰਨਾ। ਤੇ ਲਓ ਜੀ, ਇਸ ਦੁਪੱਟੇ ਦੇ ਨਾਲ ਜਿਹੜੇ ਆਪਾਂ ਮੈਚ ਕਰਕੇ ਸਿਰਫ ਦੋ ਕਲਰ ਰੱਖੇ ਨੇ ਹਨਾ, ਬਾਕੀ ਗੁਲਾਬੀ ਹੈ ਜਿਹੜਾ ਜ਼ਿਆਦਾ ਪਾਇਆ ਕਿਉਂਕਿ ਦੁਪੱਟੇ ਨਾਲ ਮੈਚ ਕਰਨਾ। ਬਾਕੀ ਆਪਾਂ ਜਿਹੜਾ ਹਲਕਾ ਜਿਹਾ ਦੇਖੋ ਸਰਦਈ ਰੰਗ ਦਾ ਟੱਚ ਦਿੱਤਾ ਇਹਨੂੰ ਵੀ ਚਲੋ ਸੋਹਣਾ ਲੱਗੇ ਹਨਾ। ਚਲੋ ਜੀ, ਇੱਕ ਪੱਲਾ ਤਿਆਰ ਹੋ ਚੁੱਕਿਆ ਹੁਣ ਆਪਣਾ, ਕਿਉਂਕਿ ਡੇਢ ਫਰੇਮ ਲੱਗੂਗਾ, ਇੱਕ ਫਰੇਮ ਤਿਆਰ ਹੈ। ਹੁਣ ਆਪਾਂ ਲਗਾਵਾਂਗੇ ਜਿਹੜਾ ਹਾਫ ਫਰੇਮ ਹੋਰ ਤਿਆਰ ਹੋਊਗਾ, ਕਿਉਂਕਿ ਆਪਣਾ ਦੇਖੋ ਇੰਨਾ ਆਪਾਂ ਜਿਹੜਾ ਘੇਰਾ ਰੈਡੀ ਕਰਨਾ, ਦੇਖੋ ਹਾਫ ਜਿਹੜਾ ਇੱਕ ਫਰੇਮ ਲੱਗ ਜੂਗਾ। ਤੇ ਲਓ ਜੀ, ਡੇਢ ਫਰੇਮ ਦੇ ਵਿੱਚ ਆਪਣਾ ਜਿਹੜਾ ਪੱਲਾ ਸੂਟ ਦਾ ਬਣ ਕੇ ਤਿਆਰ ਹੋ ਜੂਗਾ। ਤੇ ਲਓ ਜੀ, ਇਸ ਤਰ੍ਹਾਂ ਦਾ ਕੁਛ ਆਪਾਂ ਡਿਜ਼ਾਈਨ ਦਿੱਤਾ ਇਹਨੂੰ। ਤੇ ਚਲੋ ਬਾਕੀ ਸਾਰਾ ਡਿਜ਼ਾਈਨ ਵਿਖਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਦਾ ਸੂਟ ਇਹ ਜਿਹੜਾ ਆਪਣਾ ਬਣ ਜਾਣਾ। ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ, ਕਿਉਂਕਿ ਛੋਟੀ ਜਿਹੀ ਵੀਡੀਓ ਬਣਾਵਾਂਗੇ। ਤੇ ਬਸ ਇਹਦੇ ਫਲਾ ਜਿਹੜੀ ਬਾਂਹ ਦਾ ਹੋਊਗਾ ਡਿਜ਼ਾਈਨ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਦੇਵਾਂਗੇ। ਥੋੜ੍ਹਾ ਜਿਹਾ ਬਸ ਇਹ ਤੋਂ ਜਿਹੜਾ ਸਾਈਜ਼ ਘਟਾ ਦਾਂਗੇ, ਬਾਕੀ ਜਿਹੜਾ ਸੇਮ ਇਹੀ ਡਿਜ਼ਾਈਨ ਦੇਵਾਂਗੇ, ਹਨਾ। ਤੇ ਫਿਰ ਆਪਣਾ ਜਿਹੜਾ ਇਹ ਵਾਲਾ ਵਰਕ ਵੀ ਕੰਪਲੀਟ ਹੋ ਜਾਊਗਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਪਿਆਰਾ ਜਿਹਾ ਸੂਟ, ਦੁਪੱਟੇ ਦੇ ਨਾਲ ਇਹਦੀ ਜਿਹੜੀ ਮੈਚਿੰਗ ਹੋ ਜੂਗੀ। ਲਓ ਜੀ, ਆਪਾਂ ਸੋਹਣੀ ਜਿਹੀ ਇੱਕ ਇੱਥੇ ਪਿਕਚਰ ਖਿੱਚ ਰਹੇ ਸੀਗੇ, ਹਨਾ, ਜੋ ਆਪਾਂ ਉਹਨਾਂ ਨੂੰ ਭੇਜ। ਤੇ ਲਓ ਜੀ, ਸੂਟ ਆਪਣਾ ਜਿਹੜਾ ਦੇਖੋ ਬਾਹਾਂ ਬਣੀ ਜਾ ਰਹੀਆਂ ਨੇ ਤੇ ਘੇਰਾ ਇਹਦਾ ਬਣ ਗਿਆ ਸੀ। ਤੇ ਲਓ ਜੀ, ਦੋਨੇ ਬਾਹਾਂ ਤੇ ਆਪਾਂ ਇਸ ਤਰ੍ਹਾਂ ਦੀ ਜਿਹੜੀ ਇਹਦੀ ਵੇਲ ਦੇਤੀ ਹੈ। ਤੇ ਲਓ ਜੀ, ਸੂਟ ਬਸ ਹੁਣ ਆਪਾਂ ਜਿਹੜਾ ਮਸ਼ੀਨ ਤੋਂ ਉਤਾਰਨ ਲੱਗੇ ਹਾਂ, ਕਿਉਂਕਿ ਵੇਲ ਆਪਣੀ ਕੰਪਲੀਟ ਆ। ਤੇ ਹੁਣ ਆਪਾਂ ਤੁਹਾਨੂੰ ਸੂਟ ਦੀ ਵਿਖਾਉਣੀ ਆ ਪਿਆਰੀ ਜਿਹੀ ਲੁੱਕ, ਕਿਉਂਕਿ ਵੀਡੀਓ ਨਹੀਂ ਬਣੀ, ਹਨਾ। ਤੇ ਕੱਲ੍ਹ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਸਾਰੇ ਪੰਜਾਬ ਵਿੱਚ ਵੋਟਾਂ ਪੈ ਰਹੀਆਂ ਸੀਗੀਆਂ ਤੇ ਆਪਾਂ ਵੀ ਥੋੜ੍ਹੇ ਜਿਹੇ ਬਿਜੀ ਸੀ, ਕੁਛ ਆਪਣੇ ਕੋਲੇ ਕਿਸੇ ਕਸਟਮਰਾਂ ਨੇ ਆਉਣਾ ਸੀ, ਉਹਨਾਂ ਕਰਕੇ ਆਪਾਂ ਤੋਂ ਵੀਡੀਓ ਬਸ ਘੇਰੇ ਦੀ ਜਿੰਨੀ ਕੁ ਬਣਾ ਲਈ ਸੀ ਬਣਾ ਲਈ, ਉਸ ਤੋਂ ਬਾਅਦ ਵੀਡੀਓ ਨਹੀਂ ਬਣੀ ਸੀ, ਹਨਾ। ਇਸ ਲਈ ਹੁਣ ਆਪਾਂ ਸਵੇਰੇ ਜਿਹੜਾ ਇਹ ਵਰਕ ਕੰਪਲੀਟ ਕਰ ਰਹੇ ਸੀ ਤੇ ਬਸ ਹੁਣ ਟੋਟਲੀ ਸੂਟ ਮਤਲਬ ਰੈਡੀ ਹੈ। ਤੇ ਹੁਣ ਆਪਾਂ ਤੁਹਾਨੂੰ ਇਹਦੀ ਉਤਾਰ ਕੇ ਫਰੇਮ ਤੋਂ ਫਿਰ ਆਪਾਂ ਇਹਦੀ ਵੀਡੀਓ ਤੁਹਾਨੂੰ ਵਿਖਾਉਣੀ ਸਾਰੇ ਸੂਟ ਦੀ ਵੀ ਆਪਾਂ ਇਹ ਕਿਸ ਤਰ੍ਹਾਂ ਤਿਆਰ ਕੀਤਾ ਤੇ ਤੁਸੀਂ ਵੀ ਆਪਣੇ ਇਸ ਤਰ੍ਹਾਂ ਦੇ ਦੁਪੱਟਿਆਂ ਨਾਲ ਕਿਸ ਤਰ੍ਹਾਂ ਸੂਟ ਜਿਹੜੇ ਬਣਵਾ ਸਕਦੇ ਹੋ। ਤੇ ਚਲੋ ਜੀ, ਮਸ਼ੀਨ ਬੰਦ ਕਰਕੇ ਤੇ ਆਪਾਂ ਜਿਹੜਾ ਸੂਟ ਲਾਹ ਲਈਏ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀ ਫਾਈਨਲ ਲੁੱਕ ਸੂਟ ਦੀ ਵੀ ਆਪਣਾ ਕਿੱਦਾਂ ਬਣਿਆ। ਤੇ ਹਾਂਜੀ, ਦੇਖ ਸਕਦੇ ਹੋ ਸੂਟ ਆਪਣਾ ਜਿਹੜਾ ਬਣ ਕੇ ਕੰਪਲੀਟ ਹੋ ਚੁੱਕਿਆ। ਤੇ ਆਪਾਂ ਤੋਂ ਵੇਖੋ ਕੋਈ ਵੀਡੀਓ ਨਹੀਂ ਬਣੀ, ਬਾਅਦ 'ਚ ਜਿਹੜਾ ਆਪਾਂ ਘੇਰਾ ਤੁਹਾਨੂੰ ਲੱਗਦਾ ਲੱਗਦਾ ਦਿਖਾਤਾ ਸੀਗਾ, ਉਸ ਤੋਂ ਬਾਅਦ ਆਪਾਂ ਕੋਈ ਵੀਡੀਓ ਨਹੀਂ ਦਿਖਾਈ, ਕਿਉਂਕਿ ਸਿੰਪਲ ਸੋਬਰ ਜਿਹਾ ਵਰਕ ਸੀ ਤੇ ਕੁਛ ਕੱਲ੍ਹ ਆਪਣੇ ਕੋਲੇ ਥੋੜ੍ਹੇ ਜਿਹੇ ਕਸਟਮਰ ਆ ਗਏ ਸੀ, ਇਸ ਲਈ ਜਿਹੜੀ ਵੀਡੀਓ ਬਸ ਮਸ਼ੀਨ ਕਦੇ ਚੱਲ ਪੈਂਦੀ ਸੀ, ਕਦੇ ਬੰਦ ਹੋ ਜਾਂਦੀ ਸੀ ਨਾ, ਤੇ ਕੋਈ ਵੇਖੋ ਬਾਕੀ ਦੀ ਵੀਡੀਓ ਨਹੀਂ ਬਣੀ। ਤੇ ਇਹ ਵਾਲੀ ਵੀਡੀਓ ਅੱਜ ਆਪਣੀ ਛੋਟੀ ਜਿਹੀ ਹੋਊਗੀ, ਕਿਉਂਕਿ ਪਤਾ ਕੀ ਹੈ, ਬਸ ਪੂਰਾ ਕੁ ਸੂਟ ਤੁਹਾਨੂੰ ਇੱਦਾਂ ਕਿ ਦਿਖਾ ਦਾਂਗੇ। ਤੇ ਬਾਕੀ ਹੁਣ ਥੋੜ੍ਹਾ ਜਿਹਾ ਸੂਟ ਤੁਹਾਨੂੰ ਇੱਥੋਂ ਫਰੇਮ ਤੋਂ ਲਗਾ ਲਈਏ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀ ਫਾਈਨਲੀ ਲੁੱਕ ਵੀ ਇਹ ਕਿਸ ਤਰ੍ਹਾਂ ਬਣਿਆ। ਤੇ ਚਲੋ ਜੀ, ਤੁਸੀਂ ਵੀ ਆਪਣੇ ਜਿਹੜੇ ਆਪਣੇ ਮਤਲਬ ਦੁਪੱਟੇ ਹਨਾ, ਸੂਟਾਂ ਦੇ ਨਾਲ ਆਪਾਂ ਸੂਟ ਹੰਢਾ ਲੈਂਦੇ, ਦੁਪੱਟੇ ਰਹਿ ਜਾਂਦੇ ਨੇ, ਉਹਨਾਂ ਨਾਲ ਆਪਾਂ ਕਿਸ ਤਰ੍ਹਾਂ ਸੂਟ ਦੀ ਪਿਆਰੀ ਜਿਹੀ ਲੁੱਕ ਇਸ ਤਰ੍ਹਾਂ ਨਾਲ ਦਾ ਵਰਕ ਦੇ ਕੇ ਸੂਟ ਆਪਣਾ ਦੁਪੱਟਾ ਜਿਹੜਾ ਵਰਤੋਂ ਵਿੱਚ ਲਿਆ ਸਕਦੇ ਹਾਂ, ਇਹ ਵੀ ਤੁਹਾਨੂੰ ਆਈਡੀਆ ਹੋ ਜਾਊਗਾ। ਤੇ ਹੁਣ ਆਪਾਂ ਜਿਹੜਾ ਪਸ਼ਮੀਨੇ ਦਾ ਸੂਟ ਲਗਾਵਾਂਗੇ। ਲਓ ਜੀ, ਪਹਿਲਾਂ ਤੁਹਾਡੇ ਨਾਲ ਇਸ ਸੂਟ ਦੀ ਜਿਹੜੀ ਕਲੀਅਰ ਕਰ ਦਈਏ ਵੀ ਇਹ ਸੂਟ ਆਪਣਾ ਕਿੱਦਾਂ ਦਾ ਬਣਿਆ, ਹਨਾ। ਤੇ ਬਾਂਹ ਤੇ ਆਪਾਂ ਸਿੰਪਲ ਜਿਹਾ ਦੇਖੋ ਇਹਦੇ ਵਰਕ ਦਿੱਤਾ ਬਾਂਹ ਤੇ ਵੇਲ ਪਾ ਕੇ ਇਕੱਲਾ, ਕਿਉਂਕਿ ਜਿਹੜਾ ਮੂਹਰੋਂ ਅੱਗੇ ਘੇਰੇ ਦਾ ਵਰਕ ਸੀ ਬਹੁਤ ਜ਼ਿਆਦਾ ਹੈਵੀ ਸੀਗਾ। ਤੇ ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਕਾਗਜ਼ ਕੁਗਜ਼ ਲਾ ਦਈਏ, ਸਫਾਈ ਕਰ ਦਈਏ, ਧਾਗੇ ਦੀ ਕਟਿੰਗ ਕੁਟਿੰਗ ਕਰ ਦਈਏ ਜਿੱਥੇ ਧਾਗੇ ਆ, ਹਨਾ। ਤੇ ਫਿਰ ਤੁਹਾਨੂੰ ਦਿਖਾਉਣੇ ਆ ਸੂਟ ਦੀ ਫਾਈਨਲ ਲੁੱਕ। ਵੀਡੀਓ ਤੇ ਬਣੇ ਰਹੋ ਜੀ ਇੱਦਾਂ ਹੀ।
ਤੇ ਲਓ ਜੀ, ਆਪਣਾ ਬਾਂਹ ਜਿਹੜੀ ਉਹ ਕਿੰਨੀ ਵੀ ਰੈਡੀ ਕਰ ਸਕਦੇ, ਜਿਵੇਂ ਕਿ ਹੁਣ ਪਾਕਿਸਤਾਨੀ ਬਾਹਾਂ ਦਾ ਟ੍ਰੈਂਡ ਹੈ, ਹਨਾ, ਤੇ ਆਪਣੀ ਬਾਂਹ ਉਹ ਬਹੁਤ ਵਧੀਆ ਬਣਾ ਕੇ ਤਿਆਰ ਕਰ ਸਕਦੇ ਆ। ਬਾਕੀ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਦੁਪੱਟਾ, ਤੇ ਤੁਹਾਨੂੰ ਵੀ ਆਈਡੀਆ ਹੋ ਜਾਣਗੇ ਵੀ ਜਿਹੜੇ ਆਪਣੇ ਵੇਸਟ ਦੁਪੱਟੇ ਹੁੰਦੇ, ਜਿਵੇਂ ਕਿ ਆਪਾਂ ਮਹਿੰਗੇ ਸੂਟਾਂ ਦੇ ਨਾਲ ਦੁਪੱਟੇ ਆਪਣੇ ਦੇਖੋ ਹੰਢਾ ਲੈਂਦੇ ਆ, ਹਨਾ, ਸੂਟ ਹੰਢਾ ਲੈਂਦੇ ਤੇ ਦੁਪੱਟੇ ਆਪਣੇ ਰਹਿ ਜਾਂਦੇ, ਉਹਨਾਂ ਨੂੰ ਆਪਾਂ ਕਿੱਦਾਂ ਦੇਖੋ ਇਸ ਤਰ੍ਹਾਂ ਦੇ ਸੂਟ ਪਲੇਨ ਲੈ ਕੇ ਉਹਨਾਂ ਨੂੰ ਵਰਕ ਕਰਾ ਕੇ ਕਿਸ ਤਰ੍ਹਾਂ ਕੰਪਲੀਟ ਕਰ ਸਕਦੇ ਆ। ਤੁਸੀਂ ਵੀ ਇਸ ਤਰ੍ਹਾਂ ਦੇ, ਚਲੋ ਹਨਾ, ਸੂਟ ਤਾਂ ਆਪਾਂ ਕਿਤੋਂ ਵੀ ਵਰਕ ਕਰਾਈਏ, ਪਰ ਜਿਹੜਾ ਆਪਾਂ ਨੂੰ ਆਈਡੀਆ ਜ਼ਰੂਰ ਆ ਜਾਂਦਾ ਹਰ ਇੱਕ ਚੀਜ਼ ਦਾ। ਲਓ ਜੀ, ਬਹੁਤ ਹੀ ਸੋਹਣਾ ਦੁਪੱਟਾ ਹੈ, ਵੇਖੋ ਕਿਸੇ ਸੂਟ ਨਾਲ ਦਾ ਸੀ ਉਹਨਾਂ ਦਾ, ਤੇ ਬਹੁਤ ਸੋਹਣਾ ਉੱਪਰ ਇਹ ਇਸ ਤਰ੍ਹਾਂ ਦਾ ਗੋਟੇ ਦਾ ਕੰਮ ਕਰਾਇਆ। ਤੇ ਦੇਖੋ, ਇਸ ਤਰ੍ਹਾਂ ਆਪਾਂ ਜਿਹੜਾ ਮੇਨ ਜਿਹੜਾ ਦੁਪੱਟੇ ਦਾ ਕਲਰ ਸੀ ਉਹੀ ਆਪਾਂ ਸੂਟ ਉੱਪਰ ਰੱਖ ਕੇ ਤੇ ਬਸ ਇੱਕ ਸੂਟ ਦਾ ਇੱਕ ਕਲਰ ਦਾ ਟੱਚ ਦਿੱਤਾ। ਬਾਕੀ ਆਪਾਂ ਸਾਰਾ ਜਿਹੜਾ ਇਹਨੂੰ ਗੋਲਡਨ ਜਿਹੜਾ ਗੁਲਾਬੀ ਰੰਗ 'ਚ ਤਿਆਰ ਕੀਤਾ। ਲਓ ਜੀ, ਇਸ ਤਰ੍ਹਾਂ ਦੀ ਟੋਟਲੀ ਜਿਹੜੀ ਆਪਣੇ ਸੂਟ ਦੀ ਲੁੱਕ ਆਊਗੀ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਬਣਿਆ। ਤੇ ਬਾਕੀ ਸੂਟ ਦੀ ਵਿਖਾਵਾਂਗੇ ਵੀਡੀਓ, ਕਿਉਂਕਿ ਸੂਟ ਆਪਣੇ ਲਾਗੇ ਦਾ ਹੀ ਹੈ, ਤੇ ਦੇਖਾਂਗੇ ਉਹਨਾਂ ਨੇ ਜਦੋਂ ਪਹਿਨ ਕੇ ਇਹਦਾ ਕੋਈ ਫੋਟੋ ਜਾਂ ਕੋਈ ਵੀਡੀਓ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦਾ ਸੂਟ ਇਹ ਸਿਲਾਈ ਹੋ ਕੇ ਤਿਆਰ ਹੋਊਗਾ। ਤੇ ਚਲੋ ਜੀ, ਹੁਣ ਪਸ਼ਮੀਨੇ ਦਾ ਸੂਟ ਰੈਡੀ ਕਰਾਂਗੇ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਹੈਵੀ ਵਰਕ ਦੇ ਕੇ, ਜਿਹਦੇ ਨਾਲ ਦੇ ਕਿ ਆਪਾਂ ਕਾਫੀ ਸਾਰੇ ਸੂਟ ਜਿਹੜੇ ਬਣਾ ਚੁੱਕੇ ਹਾਂ। ਤੇ ਉਹ ਆਪਣਾ ਪਿਛਲੇ ਸਾਲ ਦਾ ਜਿਹੜਾ ਵਰਕ ਚੱਲ ਰਿਹਾ, ਉਹਨੂੰ ਹਰ ਇੱਕ ਲੇਡੀਜ਼ ਬਹੁਤ ਜ਼ਿਆਦਾ ਪਸੰਦ ਕਰਦੀ ਹੈ। ਤੇ ਚਲੋ ਜੀ, ਇਸ ਵਰਕ ਦੇ ਨਾਲ ਇਹਦੀ ਆਪਾਂ ਵੀਡੀਓ ਜਿਹੜੀ ਅੱਜ ਦੀ ਇੱਥੇ ਹੀ ਬੰਦ ਕਰਦੇ ਹਾਂ। ਮਿਲਦੇ ਹਾਂ ਹੁਣ ਆਪਣਾ ਨੈਕਸਟ ਵਰਕ ਲੈ ਕੇ, ਹਨਾ। ਤੇ ਇਸ ਤਰ੍ਹਾਂ ਸੋਹਣੇ ਸੋਹਣੇ ਵਰਕ ਦੇਖਣ ਦੇ ਲਈ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਾਲ ਹੀ ਪਿਆਰਾ ਜਿਹਾ ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਆਪਣੇ ਵਰਕ ਆਈਡੀਏ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਤੇ ਤਾਂ ਜੋ ਆਪਾਂ ਹੋਰ ਸੋਹਣੇ ਸੋਹਣੇ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ। ਤੇ ਚਲੋ ਜੀ, ਇਸ ਵੀਡੀਓ ਨੂੰ ਇੱਥੇ ਹੀ ਸੋਹਣੇ ਜਿਹੇ ਪਿਆਰੇ ਜਿਹੇ ਵਰਕ ਦੇ ਨਾਲ ਕਰਦੇ ਆਂ ਬੰਦ, ਤੇ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ। Thank you.